ਸਤਿ ਸ਼੍ਰੀ ਅਕਾਲ ਦੋਸਤੋ, ਹਰੀਸ਼ ਵਰਮਾ ਦੀ ਨਵੀਂ ਪੰਜਾਬੀ ਫਿਲਮ Drame Aale ਫਾਈਨਲੀ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋ ਚੁੱਕੀ ਹੈ ਅਤੇ ਫਿਲਮ ਰਿਲੀਜ਼ ਹੁੰਦਿਆਂ ਹੀ ਕਾਫੀ ਸ਼ਾਨਦਾਰ ਕਮਾਈ ਇਸ ਫਿਲਮ ਨੇ ਕਰ ਲਈ ਹੈ। ਹਰੀਸ਼ ਵਰਮਾ ਦੀ ਇਸ ਫਿਲਮ ਦਾ ਦਰਸ਼ਕਾਂ ਵੱਲੋਂ ਕਾਫੀ ਬੇਸਬਰੀ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਸੀ ਅਤੇ ਰਿਲੀਜ਼ ਹੁੰਦਿਆਂ ਹੀ ਇਸ ਫਿਲਮ ਨੂੰ ਦਰਸ਼ਕਾਂ ਵੱਲੋਂ ਕਾਫੀ ਪਸੰਦ ਵੀ ਕੀਤਾ ਜਾ ਰਿਹਾ ਹੈ। ਅੱਜ ਮੈਂ ਤੁਹਾਨੂੰ ਇਸ ਫਿਲਮ ਦੀ ਬਾਕਸ ਆਫਿਸ Collection ਦੇ ਨਾਲ ਨਾਲ ਇਸ ਫਿਲਮ ਦਾ ਬਜਟ, ਸਕਰੀਨ, ਡਾਇਰੈਕਟਰ ਅਤੇ ਪ੍ਰੋਡਿਊਸਰ ਬਾਰੇ ਦੱਸਾਂਗਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਹਾਨੂੰ ਇਹ ਵੀਡੀਓ ਥੋੜ੍ਹੀ ਜਿਹੀ ਵੀ ਪਸੰਦ ਆਉਂਦੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। Drame Aale ਫਿਲਮ, ਜਿਸ ਵਿੱਚ ਸਾਨੂੰ ਹਰੀਸ਼ ਵਰਮਾ ਦੇ ਨਾਲ ਨਾਲ ਸ਼ਰਨ ਕੌਰ, ਹਨੀ ਅਲਬੇਲਾ, ਸੁਖਵਿੰਦਰ ਚਾਹਲ ਅਤੇ ਸਰਦਾਰ ਕਮਲ ਦੇ ਨਾਲ ਨਾਲ ਹੋਰ ਵੀ ਕਈ ਐਕਟਰ ਦੇਖਣ ਨੂੰ ਮਿਲੇ। ਇੱਕ ਕਾਮੇਡੀ ਫਿਲਮ ਹੋਣ ਦੇ ਕਾਰਨ ਇਸ ਫਿਲਮ ਨੇ ਕਾਫੀ ਸ਼ਾਨਦਾਰ Collection ਕੀਤੀ ਹੈ। ਡਰਾਮੇ ਫਿਲਮ ਦੀ ਪ੍ਰਮੋਸ਼ਨ ਵਿੱਚ ਇਸ ਫਿਲਮ ਦੀ ਸਾਰੀ ਟੀਮ ਨੇ ਕਾਫੀ ਮਿਹਨਤ ਕੀਤੀ ਅਤੇ ਵੱਡੇ ਵੱਡੇ ਸ਼ਹਿਰਾਂ ਵਿੱਚ ਜਾ ਕੇ ਇਸ ਫਿਲਮ ਨੂੰ ਪ੍ਰਮੋਟ ਵੀ ਕੀਤਾ। ਇਸ ਫਿਲਮ ਨੂੰ ਡਾਇਰੈਕਟ ਚੰਦਰ ਕੰਬੋਜ ਅਤੇ ਉਪਿੰਦਰ ਰੰਧਾਵਾ ਨੇ ਮਿਲ ਕੇ ਕੀਤਾ ਹੈ ਅਤੇ ਪ੍ਰੋਡਿਊਸ ਜਸਕਰਨ ਸਿੰਘ ਨੇ ਕੀਤਾ ਹੈ। ਜੇ ਫਿਲਮ ਦੇ ਬਜਟ ਦੀ ਗੱਲ ਕਰੀਏ ਤਾਂ Drame Aale ਫਿਲਮ ਦਾ ਬਜਟ ਲਗਭਗ 5 ਕਰੋੜ ਦੇ ਕਰੀਬ ਹੈ। ਜੇ Drame Aale ਫਿਲਮ ਦੀ ਬਾਕਸ ਆਫਿਸ Collection ਦੀ ਗੱਲ ਕਰੀਏ ਤਾਂ Drame Aale ਫਿਲਮ ਆਪਣੇ ਪਹਿਲੇ ਦਿਨ ਟੋਟਲ ਵਰਲਡ ਵਾਈਡ ਲਗਭਗ 80 ਤੋਂ 90 ਲੱਖ ਦੇ ਕਰੀਬ Collection ਕਰ ਰਹੀ ਹੈ, ਜੋ ਕਿ ਬਹੁਤ ਹੀ ਸ਼ਾਨਦਾਰ Collection ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਇਹ ਫਿਲਮ ਲੋਕਾਂ ਵੱਲੋਂ ਕਾਫੀ ਪਸੰਦ ਕੀਤੀ ਜਾ ਰਹੀ ਹੈ ਤੇ ਲੋਕ ਇਸ ਫਿਲਮ ਨੂੰ ਆਪਣੇ ਪਰਿਵਾਰ ਸਮੇਤ ਸਿਨੇਮਾ ਘਰਾਂ ਵਿੱਚ ਜਾ ਕੇ ਦੇਖ ਰਹੇ ਹਨ। ਸੋ ਇਹ ਸੀ Drame Aale ਫਿਲਮ ਦੀ ਬਾਕਸ ਆਫਿਸ Collection. ਬਾਕੀ ਕੀ ਤੁਸੀਂ Drame Aale ਫਿਲਮ ਨੂੰ ਦੇਖ ਚੁੱਕੇ ਹੋ ਜਾਂ ਨਹੀਂ, ਇਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਜੇ ਤੁਹਾਨੂੰ ਸਾਡੀ ਇਹ ਵੀਡੀਓ ਥੋੜ੍ਹੀ ਜਿਹੀ ਵੀ ਪਸੰਦ ਆਈ ਤਾਂ ਇਸ ਵੀਡੀਓ ਨੂੰ ਆਪਣੇ ਹੋਰ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਕਰਨ ਦੇ ਨਾਲ ਨਾਲ ਇਸ ਵੀਡੀਓ ਨੂੰ ਲਾਈਕ ਤੇ ਅਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।